ਤੇ ਕਵਰ ਮਾਰਿਆ।
ਫੋਨ ਨਵਾਂ ਵਾ, ਕਵਰ ਸੈਕਿੰਡ ਹੈਂਡ। ਤੇ ਗਲੀਆਂ 'ਚ ਤੇਲ ਫੂਕਦਾ ਰਹਿੰਦਾ ਵਾ।
ਚਲ ਤੇਲ।
ਤੇਰੇ ਪਾਪੇ ਦਾ ਪੈਟਰੋਲ ਪੰਪ ਨਹੀਂ ਖੋਲਿਆ ਹੋਇਆ।
ਤੂੰ ਨਾ ਖਾਈ ਕੀ ਕਰਦੇ ਪਏ ਤੇ ਪੈਸੇ ਕਾਦੇ
ਕੰਨ ਦਾ ਪਰਦਾ ਫਟਿਆ ਹੋਊ ਤਾਂ ਇਹੀ ਇਲਾਜ ਕਰਨਾ ਹੈ। ਚੂਚੂ ਚੂਚੂ।
ਰੋਈ ਨਾ।
ਤੂੰ ਤਾਂ ਰੋ ਵੀ ਸੀ।
So hey guys,
Welcome back to my channel Aman Cheema vlogs ਤੇ ਤੁਹਾਡਾ ਸਵਾਗਤ ਹੈ।
ਹਾਂਜੀ ਅੱਗੇ
ਕੀ ਹਾਲ ਹੈ ਜੀ ਸਭ ਦਾ? ਇਹ ਵੀ ਠੀਕ ਠਾਕ ਹੋਗੇ। ਤੁਹਾਡੀ ਦੁਆ ਤੇ ਕਰਨ ਨਾਲ ਅਸੀਂ ਬਿਲਕੁਲ ਠੀਕ ਹਾਂ। ਤੇ ਇਹ ਆਪਣਾ ਵਾ ਇਹ ਆਪਣਾ ਮੈਂ ਕਿਹਾ ਕਿਹੜਾ ਖੜਾ ਹੋ ਗਿਆ।
ਸੋ ਮਗਰ ਦੇਖੋ, ਮਗਰ ਗਾਇਸ, ਆ ਦੇਖੋ ਕੀ ਇਹ ਵੀ ਸਕੂਲੋਂ ਆ ਗਿਆ ਹੋਇਆ ਵਾ। ਇਹ ਸਾਰੇ ਸਕੂਲੋਂ ਆ ਗਏ ਨੇ ਤੇ ਮੈਂ ਵੀ ਕੰਮ ਤੋਂ ਵਾਪਸ ਆ ਗਈ ਆ ਘਰੇ, ਤੇ ਹੁਣ ਸਾਡਾ ਵਲੌਗ ਹੋ ਗਿਆ ਸ਼ੁਰੂ।
ਗਾਇਸ, ਛੇ ਵੱਜ ਗਏ ਨੇ ਸ਼ਾਮ ਦੇ।
ਹਾਂਜੀ ਗਾਇਸ, ਗਾਇਸ ਆ ਬੰਦਾ ਬਹੁਤ ਖਰਾਬ ਆ, ਇਹ ਸਕੂਲੇ ਨਹੀਂ ਗਿਆਗਾ।
ਇਹ ਬੰਕੇ ਤੇ ਹੁੰਦਾ ਗਾਇਸ।
ਓਏ ਨਾ ਵੀਰੇ, ਮਾਰ।
ਗਿਆ ਸੀ, ਗਿਆ ਸੀ ਗਾਇਸ, ਗਿਆ ਸੀਗਾ ਝੂਠੀ ਚ। ਆ ਦੇਖੋ ਇੱਕ ਆ ਗਿਆ। ਤੂੰ ਕਿੱਥੇ ਚੱਲ? ਦੋ ਨੰਬਰ।
ਨਹੀਂ, ਉਹ ਕੋਠੇ।
ਅੱਛਾ, ਉਹ ਦੋ ਉਂਗਲਾਂ ਜਿਹੀਆਂ ਕਰਦਾ ਸੀ ਨਾ, ਮੈਂ ਕਿਹਾ ਕਿੱਥੇ ਚੱਲ।
ਵੀਰੇ, ਆ ਦੋ ਉਂਗਲਾਂ ਨਾ ਕਰਿਆ ਕਰ ਵੀਰੇ, ਕੋਠੇ ਜਾਣਾ ਸਿੱਧਾ ਕਿ ਕੋਠੇ ਚੱਲਦਾ ਮੈਂ।
ਹਾਂ, ਸ਼ਕਤੀਮਾਨ ਬਣਿਆ ਕਰ ਐ ਕਰਕੇ।
ਦੋ ਉਂਗਲਾਂ, ਹਾਂ, ਦੋ ਉਂਗਲਾਂ ਤੇ ਖਾਣਾ ਵੀਰੇ।
ਦੋ ਉਂਗਲਾਂ ਤੇ ਕਿਹੜਾ ਸ਼ਕਤੀਮਾਨ ਹੁੰਦਾ ਵਾ?
ਆਹੋ, ਦੋ ਉਂਗਲਾਂ ਦਾ ਸ਼ਕਤੀਮਾਨ ਹੀ, ਦੋ ਉਂਗਲਾਂ ਦੋ ਨੰਬਰ ਹੁੰਦਾ।
ਫੇਰ ਤਾਂ ਉਹੀ ਉਹ ਰੋਬੋਟ ਹੁੰਦਾ ਵਾ ਸ਼ੂ।
ਆਹੋ, ਸ਼ੂ ਚੱਲ ਯਾਰ, ਚਾਹ ਬਣਾ, ਚਾਹ ਰੱਖ। ਆ ਤੂੰ ਕਿਹੜੇ ਭਾਂਡੇ ਧੋ ਕੇ ਹਟਿਆ? ਮੈਂ ਤਾਂ ਸਵੇਰੇ ਸਾਰੇ ਭਾਂਡੇ ਧੋ ਕੇ ਗਈ ਸੀ।
ਰੋਟੀ ਵਾਲੇ ਮੈਂ ਅੰਦਰਲੀ ਰੋਟੀ ਪਾ ਕੇ ਰੱਖੀ ਇੱਧਰ ਦੇਖੋ ਇੱਧਰ।
ਸ਼ਾਬਾਸ਼।
ਤੁਸੀਂ ਖਾ ਲਓ।
ਮੈਂ ਰੋਟੀ ਨਹੀਂ ਖਾਣੀ, ਮੇਰੇ ਆਲਰੇਡੀ ਨਾ ਕੁਝ ਕੁਝ ਹੋ ਰਿਹਾ ਵਾ, ਜਲਣ ਜੀ ਹੋ ਰਹੀ ਹੈ।
ਹਾਏ, ਨੰਨੀ ਨੇ ਸਕੂਲੋਂ ਨੰਨੀ ਨੇ ਸਕੂਲੋਂ ਕਿ ਰੋਟੀ ਨਹੀਂ ਖਾਧੀ, ਕਹਿੰਦੀ ਮੈਨੂੰ ਇੱਕ ਰੋਟੀ ਦੇ ਜੀ।
ਉਹ ਬਾਹਰ ਹੀ ਖੜੀ, ਉਹਨੂੰ ਕਿ ਖਾ ਲਾ ਕੇ, ਨੰਨੀ ਨੂੰ ਬੁਲਾ ਕੇ ਲਿਆ, ਉਹਨੂੰ ਕਿ ਖਾ ਲਾ ਰੋਟੀ।
ਉਹ ਉਹਦੀ ਮੰਮੀ ਕੋਲ ਹੈ ਤੇ ਉਧਰ ਰਹਿਣ ਦੇ, ਰਹਿਣ ਦੇ, ਕਿੰਨੀ ਰਹਿਣ ਦੇ।
ਅੱਛਾ ਚੱਲ ਰਹਿਣ ਦੇ, ਕਿੰਨੀ ਰਹਿਣ ਦੇ, ਰਹਿਣ ਦੇ।
ਉਹ ਕਿੱਥੇ ਗਿਆ ਮੈਂ? ਗ੍ਰੇ ਦੀ ਜੈਕਟ ਕਿੱਥੇ ਆ?
ਕਿਹੜੀ ਗ੍ਰੇ ਜੈਕਟ ਹੈ?
ਗ੍ਰੇ ਕਲਰ ਦੀ ਜੈਕਟ ਹੈ ਜਿਹੜੀ ਮੈਂ ਗੱਲ ਪਾਈ ਸੀ।
ਲੱਭ ਪਰ ਤੋਂ ਨਾਲ ਲਿਆ ਵੀਰੇ।
ਉਹ ਤਾਂ ਧੋਣ ਵਾਲੀ ਰੱਖੀ ਆ ਅਮਰ ਦੀ। ਹਾਂ, ਉਹ ਤਾਂ ਧੋਣ ਵਾਲੀ ਪਈ ਆ। ਹੈਂ, ਹਾਂ
ਗਾਇਸ, ਸਾਡਾ ਨਿਊ ਫੋਨ, ਗਾਇਸ, ਸਾਡਾ ਨਿਊ ਫੋਨ ਦੇਖੋ।
ਹਾਂ,
ਮੈਨੂੰ ਫੋਨ ਮਿਲਿਆ ਨਹੀਂ।
ਨਿਊ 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 ਮਿਲ ਗਿਆ ਇਹਨੂੰ।
ਕਵਰ ਦੇਖੋ ਵੀਰੇ।
ਕਵਰ ਲੈ ਕੇ ਆਂਦੇ।
ਕਵਰ ਗਾਇਸ ਸੈਕਿੰਡ ਹੈਂਡ ਮਿਲਿਆ ਸੀ ਤੇ ਕਵਰ ਮਾਰਿਆ,
ਫੋਨ ਨਵਾਂ ਵਾ, ਕਵਰ ਸੈਕਿੰਡ ਹੈਂਡ।
ਕਵਰ ਮਰਿਆ ਜਿਹਾ ਹੋਇਆ ਵਾ, ਕੱਲ ਨਵਾਂ ਕਵਰ ਲੈ ਕੇ ਆਣਾ।
ਹਾਂ, ਆ ਫੋਨ ਆ ਗਿਆ ਇੱਕ ਹੋਰ, ਇੱਕ ਹੋਰ, ਇੱਕ ਵਾਰੀ ਹੋਰ। ਖੜ ਜਾ ਗਾਇਸ, ਖੜ ਜਾ ਗਾਇਸ। ਗਾਇਸ ਦੇਖੋ ਤਾਂ ਇਹਦੀ ਕੁਆਲਿਟੀ, ਇੱਧਰ ਕਰ ਗਿੰਨੀ, ਮੂੰਹ ਇੱਧਰ ਕਰ। ਦੇਖੋ ਕੁਆਲਿਟੀ ਤਾਂ ਵਧੀਆ ਗਾਇਸ।
ਗਾਇਸ, ਆ ਕਵਰ ਨਵਾਂ ਲੈ ਕੇ ਆਣਾ।
ਅੱਖਾਂ ਖੋਲ ਲਾਏ ਲੱਗਦਾ ਜਿਵੇਂ ਇਹ ਅੱਖਾਂ ਨਹੀਂ ਸਕੈਨ ਕਰਦਾ ਹੁੰਦਾ। ਆ ਦੇਖੋ, ਆ ਆ ਇਹ ਕੈਮਰੇ ਦੀ ਕੁਆਲਿਟੀ ਹੈ ਤੇ ਆਹ ਇਹਦੀ ਹੈ।
ਗਾਇਸ, ਚੈੱਕ ਕਰੋ, ਇਹ ਇੰਨਾ ਵਧੀਆ ਨਾ ਜਿੰਨਾ ਆ ਵਧੀਆ ਵਾ। ਜਿੱਤੇ ਵਲੌਗ ਬਣਾ ਕੇ
ਹਾਂ, ਥੋੜੇ ਜੀ ਥੋੜੀ ਜੀ ਥੋੜਾ ਜਿਹਾ ਫਰਕ ਹੈਗਾ ਇਸ ਕੁਛ, ਇਹਦੀ ਬ੍ਰਾਈਟਨੈਸ ਵੀ ਘੱਟ ਕੀਤੀ ਹੋਈ ਹੈ, ਇੰਨਾ ਫਰਕ ਨਹੀਂ ਹੈਗਾ। ਖੜ ਜਾ, ਬ੍ਰਾਈਟਨੈਸ ਕਿੱਥੇ ਲੈ ਆ ਦੇਖੀ, ਬ੍ਰਾਈਟਨੈਸ ਤਾਂ ਜ਼ੀਰੋ ਕੀਤੀ ਹੋਈ ਹੈ, ਜ਼ੀਰੋ ਜਮਾ ਹੀ।
ਚਲਾ ਚਲਾਉਂਦੀ ਇਦਾਂ ਦੇ ਕੁਝ ਲੋਕੀ।
ਲੈ ਲੈ ਆ ਦੇਖ ਮਾੜੀ ਜੀ ਤਾਂ ਵਧਾਓ ਇਹਨੂੰ,
ਪੰਦਰਾਂ ਹਜ਼ਾਰ ਦੇ ਵੇਚਦੀ ਐਡ
ਮੰਮੀ ਆਹ ਦੇਖੋ ਕੀ ਹੋਇਆ।
ਜ਼ਿਆਦਾ ਨਹੀਂ।
ਮੰਮੀ ਆਹ ਦੇਖੋ ਇੱਧਰ, ਆ ਇੱਧਰ ਦੇਖੋ ਤੁਸੀਂ ਕੀ ਹੋਇਆ।
ਆਹ ਦੇਖ ਲਓ, ਲੈ ਹੁਣ ਠੀਕ ਆ। ਕੀ ਹੋਇਆ ਵਾ?
ਹੂੰ ਲੱਗ।
ਉਹ ਖੜ ਜਾ, ਇਹਦੇ ਚ ਮੈਂ ਵੀਡੀਓ ਸਟਾਰਟ ਕਰਤੀ। ਹਾਂ
ਤਾਂ ਦੋਸਤੋ ਇੱਧਰ ਦੇਖੋ, ਮੈਂ ਆਪਣਾ ਨਵਾਂ ਫੋਨ ਚਲਾ ਰਿਹਾ ਸੀ ਬੈਠ ਕੇ, ਬੜਾ ਮਜ਼ਾ ਆ ਰਿਹਾ ਚਲਾਉਣ ਦੇ ਵਿੱਚ। ਗਾਇਸ ਮੈਂ ਫੇਸ ਆਈਡੀ ਵੀ ਨਹੀਂ ਲਈ, ਨਾ ਕੋਈ ਵਾਲਪੇਪਰ ਨਾ ਕੁਛ। ਲੈ ਸੜੀ ਜਾਵੇ।
ਇੱਧਰ ਖਾਣਾ ਮਾਮਾ, ਮਾਮਾ ਤੇ ਇੱਧਰ ਦਿਖਾ।
ਤੇ ਲਾ ਲਾ ਫਿਰ, ਚੱਲ ਅਸੀਂ ਚੱਲੇ ਆ ਫਿਰ, ਠੀਕ ਹੈ?
गाइस ਅਸੀਂ जा रहे हैं घूमने, सो आपने जो जाना है आपकी गाड़ी कैमरा देखो इधर किधर।
ਹਾਏ ਹਾਏ, ਇੱਕ ਮਿੰਟ, ਮੈਂ ਕਮੈਂਟ ਕਰ ਰਿਹਾ,
ਕਿਹਨੂੰ?
ਮੇਰੇ ਕੋਲ ਦੱਸੋ। ਗਾਇਸ ਤੁਸੀਂ ਵੀ ਸਾਰੇ ਕਮੈਂਟ ਕਰਿਆ ਕਰੋ।
ਓਏ ਇੱਧਰ ਕਰ,
ਉਹ ਮੈਂ ਕਮੈਂਟ ਕਰ ਰਿਹਾ ਚੱਜ ਦਾ।
ਚੱਲ ਐਵੇਂ ਨਹੀਂ ਬਣਾਉਣਾਗਾ।
ਚੱਲ ਆ ਯਾਰ, ਯਾਰ ਬੂਟਾਂ ਜਿਹਾਂ ਦੀ ਸਮੈਲ ਆਈ ਜਾਂਦੀ ਅੰਦਰੋਂ।
ਦੋਸਤੋ ਕਮੈਂਟ ਕਰਤਾ ਵਾ ਆਪਾਂ। ਮਮਾ
ਆਹ ਪਿਆ ਇਹਦੇ ਲਾਏ ਬੂਟ।
ਫੇਰ ਕੀ ਆ,
ਮਨਿੰਦਰ ਤੂੰ ਬਾਹਰ ਲਾਇਆ ਕਰ ਯਾਰ,
ਪਹਿਲਾਂ ਕਮੈਂਟ ਦੇਖੋ ਮੇਰਾ,
ਉਹ ਨਾ ਆ ਕੇ ਦੇਖੂ ਯਾਰ।
ਹੁਣੀ ਦੇਖੋ ਯਾਰ, ਹੁਣੀ
ਨੰਨੇ ਚੱਲੀ ਆ ਮੈਂ ਤੇ ਪੰਪ ਤੇ ਜਾਣਾ, ਤੇਲ ਪਵਾਉਣਾ ਏ ਤੇ ਫਿਰ ਉਧਰੋਂ ਕੰਮ ਫੜਨ ਜਾਣਾ ਮੈਂ।
ਮੈਂ ਦੇ ਦੇਣਾ ਪੰਪ। ਚਾਬੀ ਕੱਢ ਕੇ ਲੈ ਜਾਓ ਬਾਹਰੋਂ ਘਰ ਦੀ।
ਕਾਦੀ ਤੇ ਉੱਠ ਕੇ ਲੋਕ ਲਾ ਲਾ ਤੇ ਇੱਥੋਂ ਉੱਠ ਕੇ ਥੱਲੇ।
ਆ ਆ ਪਲੱਗ ਗੁੱਟ ਚਲਾ ਕੇ ਚਲ ਜਾਓ ਪਲੀਜ਼।
ਭਰਾਵਾ ਤੇਰੇ ਮੂਹਰੇ ਬੰਨਿਆ ਹੱਥ, ਉੱਠ ਖੜਿਆ ਕਰ, ਘਰੇ ਉੱਠ ਖੜਿਆ ਕਰ।
ਮਾੜਾ ਜਿਹਾ ਉਹ ਚਾਬੀ ਲਾ ਦੋ, ਮਾੜਾ ਜਿਹਾ ਪਲੱਗ ਲਾ ਦੋ ਗੇਟ ਘੁਮਾ।
ਚਾਬੀ ਵੀ ਤੂੰ ਲਾਏਂਗਾ, ਪਲੱਗ ਵੀ ਤੂੰ ਲਾਏਂਗਾ ਤੇ ਉੱਠੇਗਾ ਵੀ ਤੂੰ। ਆ ਚੱਪਲਾਂ ਤੇਰੀਆਂ ਬੈੱਡ ਦੇ ਨਾਲ ਪਈਆਂ, ਉੱਠ ਕੇ ਖੜਾ ਹੋ ਜਾ।
ਉਹ ਮੈਂ ਤਾਂ ਚਾਹ ਪੀ ਸਕਦਾ, ਮੈਂ ਚਾਹ ਪੀ ਲਿਆ ਹਜੇ। ਦੋਸਤੋ ਮੰਮਾ ਕੁਝ ਖਾਣ ਨੂੰ ਲੈ ਕੇ ਆਇਓ।
ਕੀ ਖਾਣਾ
ਤਾਂ ਦੋਸਤੋ ਫਾਈਨਲੀ ਇਹਨਾਂ ਨੇ ਮੈਨੂੰ ਕੰਬਲ ਚੋਂ ਕੱਢ ਹੀ ਦਿੱਤਾ ਵਾ, ਤਾਂ ਚੱਲਣਾ ਹੀ ਪੈਣਾ ਹੁਣ ਤਾਂ। ਮੇਰੀ ਮੰਮੀ ਤਾਂ ਮੇਰੀ ਜਮਾ ਆਖੇ ਨੀ ਲੱਗਦੀ, ਵਿਗੜੀ ਪਈ ਆ ਮੇਰੀ ਮੰਮੀ। ਮੇਰੀ ਮੰਮੀ ਵਿਗੜੀ,
ਰਹਿਣ ਦੇ ਤੂੰ ਭੈਣੇ, ਹੋਰ ਨਾ ਕਿਤੇ ਪਰੇ ਹਟ ਘਰਾਂ ਦਾ।
ਮੇਰੀ ਮੰਮੀ ਵਿਗੜੀ ਪਈ ਆ ਜਮਾ।
ਮੈਂ ਸਟਾਰਟ ਕਰਤੀ ਮੈਂ
ਵਿਗੜਿਆ ਤਾਂ ਤੂੰ ਹੋਇਆ ਵਾ ਕੁੱਤਿਆ। ਮੈਂ ਥੱਪੜ ਮਾਰੂ ਮੂੰਹ ਤੇ ਜੇ ਮੇਰੇ ਚੱਪਲ ਲਾਤੀ ਆ।
ਤੂੰ ਵਿਗੜ, ਤੂੰ ਵਿਗੜਿਆ ਨਾ।
ਆ ਜਾ ਹੁਣ ਮੈਂ
ਸਟਾਰਟ ਕਰਾਂਗੇ ਤੈਨੂੰ ਮੈਂ ਦੱਸਾਂਗਾ। ਆਹ ਲੈ ਕੇ ਇਹਦਾ ਵਿਚਾਰੇ ਦਾ ਪਤਾ ਕੱਲ ਤੇ ਕੁੱਤਾ ਆ ਗਿਆ, ਮੈਂ ਉਹਨੂੰ ਕੁੱਤੇ ਨੂੰ ਮਾਰਨ ਲੱਗੀ, ਮੇਰੇ ਤੇ ਹੱਥ ਵੱਜਿਆ, ਇਹ ਹਿੱਲ ਗਿਆ।
ਮੰਮੀ ਮੈਂ
ਹੁਣ ਇਹ ਟੈਟ ਨਹੀਂ ਹੁੰਦਾਗਾ, ਦੱਸ ਲੈ। ਹੁਣ ਇਹ ਖੁੱਲਦਾ ਵਾ, ਪਤਾ ਨਹੀਂ ਬੰਦ ਹੁੰਦਾ ਵਾ।
ਤਾਰ ਦੇ, ਘੁਮਾ ਉਧਰ ਨੂੰ ਘੁਮਾ, ਕਮਾਈ ਜਾ ਕਮਾਈ ਜਾ ਕਮਾਈ ਜਾ ਕਮਾਈ ਜਾ।
ਐ ਨੂੰ ਘੁਮਾਵਾਂ ਤੂੰ ਉਹਨੂੰ ਐ ਨੂੰ ਹੀ
ਧਿਆਨ ਨਾਲ ਫੜ ਕੇ ਰੱਖੀ, ਬਾਹਰ ਰੱਖਣਾ ਉਹਨੇ।
ਹਿਲਾਈ ਜਾਂਦਾ ਵਾ। ਮੈਂ ਤੋਂ
ਤੇ ਖੋਲ ਦੇ।
ਖੋਲਣਾ ਥੋੜੀ ਆ।
ਸੋਹਣੀ ਲੱਗਦੀ ਐਕਟਿਵਾ।
ਆਹੋ
ਟਾਇਰ ਨਹੀਂ ਹੋਣਾ ਫਿਰ ਏਦਾਂ। ਥੱਲੇ ਵਾਲੇ ਦੋਨੇ ਨਟ ਘੁੰਮਦੇ ਪਏ, ਥੱਲੇ ਵਾਲਾ ਨਟ ਫੜ ਕੇ ਰੱਖਣਾ ਹੁੰਦਾ।
ਗਿੰਨੀ ਗਲਾਸ ਨਾਲ ਹੀ ਲੈ ਗਿਆ ਮੰਮੀ, ਗਿੰਨੀ ਗਲਾਸ ਨਾਲ ਹੀ ਲੈ ਗਿਆ ਚਾਹ ਵਾਲਾ।
ਏਦਾਂ ਹੀ ਰੱਖ ਲੈ, ਏਦਾਂ ਹੀ ਰੱਖ ਲੈ, ਏਦਾਂ ਹੀ ਰੱਖ ਲੈ, ਬਸ ਲੈ ਜਾ।
ਕਿੱਥੇ ਨਾਲ ਲੈ ਗਿਆ ਉਹਨੂੰ ਕਿ ਗਲਾਸ ਦੇ ਜਾ, ਅੱਗੇ ਸਾਡੇ ਗਲਾਸ ਕੰਮ ਗਏ ਪ੍ਰੋਗਰਾਮ ਤੇ।
ਆ ਜਾਊਗਾ।
ਆ ਦੇਖਿਆ ਫੇਰ ਆ ਦੇਖ ਲੈ, ਸੁਕਾਇਆ ਪਿਆ ਤੇਲ ਸਾਰਾ।
ਉਹ ਮੰਮੀ ਉਹ ਚ ਹੈਗਾ ਵਾਲੇ।
ਮੈਨੇ ਤੂੰ ਇੰਨਾ ਘੁੰਮਦਾ, ਮੈਂ ਇੰਨਾ ਘੁੰਮਦਾ। ਇੱਕ ਦਿਨ ਸਕੂਲੇ ਗਿਆ ਦੇ ਲਾ, ਉਦੋਂ ਮੈਂ ਟੈਂਕੀ ਫੁੱਲ ਕਰਾਈ ਆ, ਸਾਰਿਆਂ ਨੂੰ ਪਤਾ, ਨਾਲੇ ਲਾਈਵ ਚ ਕਰਾਈ ਆ।
ਤੁਸੀਂ ਘੁੰਮਦੇ ਹੋ, ਪਤਾ ਨਹੀਂ ਪਤਾ ਨਹੀਂ ਐਕਟਿਵਾ ਲੈ ਕਿੱਥੇ ਘੁੰਮਦੀ ਰਹਿੰਦੀ ਹੈ ਮੇਰੀ ਮੰਮੀ।
ਇੱਕ ਵਾਰੀ ਵੀ ਐਕਟਿਵਾ ਤੇ ਨਹੀਂ ਗਈ ਮੈਂ। ਇੱਕ ਦਿਨ ਨਾ ਸਾਜਨ ਦੀ ਦੁਕਾਨ ਤੇ ਬਸ ਕੇਕ ਲੈਣ ਗਈ।
ਫੇਰ ਕੀ ਹੋ ਗਿਆ
ਚੱਲ ਮੈਂ ਯਾਰ,
ਹੋ ਗਿਆ ਤੈਨੂੰ ਫੇਰ ਕੀ, ਇੱਥੇ ਗਲੀਆਂ 'ਚ ਹੀ ਤੇਲ ਫੂਕਦਾ ਰਹਿੰਦਾ ਵਾ।
ਤੈਨੂੰ ਤੇਲ?
ਤੂੰ ਤੂੰ ਨਾ ਖਾਲੀ
ਤੇਰੇ ਪਾਪੇ ਦਾ ਪੈਟਰੋਲ ਪੰਪ ਨਹੀਂ ਖੋਲਿਆ ਹੋਇਆ।
ਇੱਕ ਇੱਕ ਮਿੰਟ ਇੱਕ ਮਿੰਟ, ਜਿਹੜੇ ਮੱਚਦੇ ਨੇ ਉਹਨਾਂ ਉੱਤੇ ਸੋਹਣੀ ਮੈਂ ਛਿੱਟਾ ਪੈਟਰੋਲ ਦਾ ਦੇਵਾਂ।
ਫੌਜਾ, ਤੂੰ ਨਾ ਖਾਲੀ।
ਦੋਸਤੋ, ਹੁਣ ਆਪਾਂ ਅੰਦਰ ਚੱਲਦੇ ਹਾਂ। ਕੱਪ ਇੱਥੇ ਰੱਖ ਦੇਣਾ, ਆਪ ਹੀ ਆ ਕੇ ਚੱਕ ਦੇ ਦੇਣਗੇ। ਮੈਂ ਕੋ ਚੱਕਾਂ, ਮੈਂ ਵਿਹਲਾ ਥੋੜੀ ਬਥੇਰੇ ਕੰਮ ਆ। ਕਹਿੰਦੇ ਇਹਨਾਂ ਨੂੰ ਸਮਝ ਹੀ ਨਹੀਂ ਲੱਗਦੀ ਵੀ ਕਿਵੇਂ ਗੱਲ ਕਰੀਦੀ ਕਿਸੇ ਵੱਡੇ ਨਾਲ, ਵੀ ਮੈਨੂੰ ਚੱਜ ਨਾਲ ਰਿਸਪੈਕਟ ਨਾਲ ਗੱਲ ਕਰ ਲਓ। ਤਾਂ ਦੋਸਤੋ, ਸ਼ਾਪਿੰਗ ਕਰਕੇ ਆ ਚੁੱਕੇ ਹਾਂ। ਮੇਰੇ ਲਈ ਲਿਆਂਦੇ ਆ ਮੇਰੇ ਸੰਧੂ ਲਈ ਪੱਪੇ।
ਆਹ ਗੱਪੇ ਆ, ਆਹ ਪਾਣੀ ਆ, ਇਹ ਤੂੰ ਪੀਣਾ ਵਾ, ਠੀਕ ਹੈ?
ਆ ਗਿਆ। ਹਾਂ,
ਆਹ ਮੂੰਗਫਲੀ ਆ, ਇਹ ਤੂੰ ਖਾਣੀ ਆ।
ਠੀਕ ਹੈ।
ਆਹ ਕਾਗਜ਼ ਆ, ਇਹ ਤਾਂ ਮੇਰੇ ਆ।
ਹਾਂ,
ਆਹ ਜੁੱਤੀਆਂ ਵਾ, ਇਹ ਦੇਖ ਲੈ ਤੂੰ ਖਾਣੀਆਂ ਵਾ ਕਿ ਪਾਉਣੀਆਂ ਵਾ।
ਜੁੱਤੀਆਂ ਨੇ,
ਕਿਹੜੀਆਂ ਜੁੱਤੀਆਂ ਆ ਫੜਿਓ?
ਇਹ ਮੇਰੀਆਂ ਜੁੱਤੀਆਂ ਨੇ।
ਮੈਂ ਗੋਲ ਗੱਪੇ ਖਾ ਲਾਂ।
ਤੱਤੀ ਖਾ ਲੋ।
ਉਹ ਗਾਣਾ ਬੜਾ ਸੋਹਣਾ ਲੱਗਾ। ਗਾਣਾ ਸੋਹਣਾ ਮੈਂ।
ਤੱਤੀ ਖਾ ਲੋ, ਤੱਤੀ ਖਾ ਲੋ।
ਓਏ ਬਕਵਾਸ ਕਰਦੇ ਆ।
ਗਾਇਸ ਦੇਖੋ,
ਆ ਦੇਖੋ, ਆ ਲੈ ਕੇ ਆਈਏ ਚੱਪਲ।
ਉਹ ਕੀ ਹੈ?
ਗਾਇਸ ਦੇਖੋ,
ਇਹ ਇਹ ਉੱਥੇ ਜਾ ਕੇ ਦੇਖ ਲੈ ਵਿਗੜ ਗਈ।
ਕਿਹੜੀ? ਕੌਣ ਵਿਗੜ ਗਈ? ਚੱਪਲਾਂ
ਚੱਪਲਾਂ ਲੈ ਦੁਕਾਨ ਤੇ ਗਏ ਸੀ, ਆਹ ਜੱ- ਜੁੱਤੀਆਂ ਵਾਲੀ ਤੇ ਕੰਮ ਲੈਣ ਫੜਨ, ਉੱਥੇ ਜਾ ਕੇ ਚੱਪਲਾਂ ਪਿੱਛੇ ਪੈ ਗਈ। ਇਹ ਇਹ ਦੇਖੀ ਦੇਖੀ ਗਈ, ਦੇਖ ਆਉ, ਮੋ ਗੋਲ ਗੱਪੇ ਜਿਹੜੇ ਜਿਹੜੀਆਂ ਤਾਂ ਅੱਖਾਂ ਕੱਢੀਆਂ। ਤੂੰ ਤੂੰ ਇੰਨੇ ਦਿਨ ਆਇਆ ਨਹੀਂਗਾ,
ਗਰਮੀ ਮੇਰਾ
ਟਾਈਮ ਨਹੀਂ ਮਿਲਿਆ ਕਿ ਤੂੰ ਕਿਹੜਾ ਏਡਾ ਚਰਖਾ ਕੱਤਦਾ ਸੀ,
ਬੁਲਾਉਂਦੋ।
ਪਤੰਗ ਉਡਾਉਂਦਾ ਸੀ ਚਾਈਨਾ ਡੋਰ ਨਾਲ? ਹੈ ਕਿੱਥੋਂ ਲਿਆਂਦੀ ਸੀ ਮੈਨੂੰ ਬੰਦਾ ਦੱਸ,
ਮੈਂ
ਦੱਸ ਕਿੱਥੋਂ ਲਿਆਂਦੀ ਸੀ?
ਕੋਈ ਕੋਈ ਪੁਲਿਸ ਵਾਲੇ ਬੁਲਾ ਲੂੰਗੀ ਮੇਰੇ ਘਰ।
ਮੈਂ ਪੁਲਿਸ ਵਾਲਿਆਂ ਨੂੰ ਕੀ ਨਹੀਂ, ਤੇਰਾ ਪਾਪਾ ਪੁਲਿਸ ਵਾਲਾ ਰੋਕਦਾ ਨਹੀਂ।
ਮੇਰਾ ਬਾਪੂ ਆਈ ਬਹੁਤ ਵਾਲਾ।
ਓਏ ਬਾਬੇ, ਪਤਾ ਹੁਣੇ ਕੀ ਹੋਇਆ ਹੈ? ਅਸੀਂ ਨਾ ਉੱਥੋਂ ਆਏ, ਮ- ਅਸੀਂ ਤੇਲ ਪਵਾਇਆ ਪੰਪ ਤੋਂ। ਹੁਣ ਮੈਂ ਟੈਂਕੀ ਫੁੱਲ ਕਰਾਤੀ ਹੈ।
ਈਸ਼ਾ ਨੂੰ ਤੇਰਾ ਲੈ ਕੇ ਲਾ ਰਿਹਾ
ਜੇ ਮੈਂ ਦੇਖ ਲਿਆ ਨਾ ਤੈਨੂੰ ਫਾਲਤੂ ਘੁੰਮਦਾ, ਤੇਰੇ ਛਿੱਤਰ ਪਰੇਡ ਬਹੁਤ ਹੋਣੀ ਹੈ।
ਹਾਂ।
ਲੱਗ ਗਈ ਸਮਝ? ਪਤਾ ਕੀ ਹੋਇਆ? ਅਸੀਂ ਨਾ ਤੇਲ ਪਵਾ ਕੇ ਰੋਂਗ ਸਾਈਡ ਆਏ, ਵੇਟ ਫॉर you ਤੋਂ ਥੱਲੇ ਉਤਰੇ, ਘੁੰਮ ਕੇ ਉੱਤੋਂ ਦੀ ਉੱਥੇ ਪ- ਇਹ ਫੇਰ ਲਹਾਰੇ ਵਾਲੇ ਪੁਲ ਤੇ ਆ ਗਏ ਹੈ। ਉੱਥੇ ਜਾ ਉੱਥੇ ਨਾ ਦੋ ਮੁੰਡੇ ਸੀ ਤੁਹਾਡੇ ਵਰਗੇ, ਜਮਾਂ ਹੀ ਮੂੰਹ ਤੇ ਦਾੜੀ ਨਹੀਂ ਸੀ, ਇੱਕ ਬਾਲ ਨਹੀਂ ਸੀ ਉਹਨਾਂ ਦੇ। ਇੱਧਰ ਜਦੋਂ ਟ੍ਰੈਫਿਕ ਖੜੀ ਹੋਈ ਆ ਹਨਾ, ਵੀ ਤੁਸੀਂ ਵੀ ਖੜੇ ਰਹੋ, ਸਾਰਿਆਂ ਤੋਂ ਮੂਹਰੇ ਜਾ ਕੇ ਮੂਹਰੇ ਆ ਗਏ। ਉਹ ਪੁਲਿਸ ਵਾਲਾ ਕਹਿੰਦਾ ਚੱਲ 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 ਪਿੱਛੇ ਚੱਲ, ਪਿੱਛੇ ਚੱਲ, ਇੱਥੇ ਕੀ ਕਰਦਾ? ਕਹਿੰਦਾ ਉਹਨੇ ਵਿਚਾਰਾ ਹਜੇ ਨਾ ਉਹ ਪਿੱਛੇ ਨੂੰ ਹੋਣ ਹੀ ਲੱਗਿਆ ਜਦੋਂ ਦੂਜਾ ਕਹਿੰਦਾ ਵੀ ਚਾਬੀ ਕੱਢ ਚਾਬੀ। ਉਹਦੀ ਚਾਬੀ ਕੱਢ ਲਈ ਤੇ ਚਾਬੀ ਕੱਢ ਕੇ ਉਹਨੂੰ ਕਹਿੰਦੇ ਸਾਈਡ ਤੇ ਲਾ ਲਓ।
ਅੱਛਾ,
ਫਿਰ ਪਰਲੀ ਸਾਈਡ ਉਹਨੇ ਸਾਈਡ ਤੇ ਲਾ ਲਿਆ, ਚਾਬੀ ਪੁਲਿਸ ਵਾਲੇ ਨੇ ਕੱਢ ਲਈ। ਕਹਿੰਦਾ ਨਾ ਅਹ ਇਹ ਪਿੱਛੇ ਇੱਕ ਸਾਡੇ ਹੋਰ ਦੋ ਮੁੰਡੇ ਖੜੇ, ਉਹ ਕਹਿੰਦੇ ਆਏ ਦੀਪੂ ਛੇਤੀ ਭੱਜ ਕੇ ਆ ਜਾ, ਚਲਾਨ ਕੱਟਣ ਲੱਗੇ ਆ। ਭਾਈ ਮੇਰਾ ਹਾਸਾ ਨਿਕਲ ਗਿਆ, ਮੇਰਾ ਹਾਸਾ ਨਿਕਲ ਗਿਆ।
ਫੇਰ
ਅਸੀਂ ਤਾਂ ਚੁੱਪ ਕਰਕੇ ਖੜੇ ਰਹੇ। ਮੇਰਾ ਧਿਆਨ
ਤਾਂ ਦੋਸਤੋ ਨੂੰ ਖੇਡ ਕੁੱਦ ਕੇ ਅੰਦਰ ਆ ਗਿਆ। ਰੀਤੇ ਦੇ ਪੈਰੀਆਂ ਸੀ ਗਾਲਾਂ
ਤੇਰੇ ਪੈਰੇ ਮੇਰੇ ਕੋਲ ਪੈਣ ਗਿਆ।
ਟੱਟੀ ਕੋਲ।
ਤੇਰੇ ਵੀ ਤਾਂ ਪੈਣੀ ਐ ਇੱਥੋਂ। ਮੈਂ ਬਾਹਰੋਂ ਪ੍ਰੀਤ ਨੂੰ ਕਿਹਾ ਵੀ ਇਹਨੂੰ ਭੇਜੀ ਘਰੇ ਹੈ।
ਹੂੰ
ਘਰੇ ਆਈ, ਮੈਂ ਕਿਹਾ ਮਨਿੰਦਰ ਕਿੱਥੇ? ਮਨਿੰਦਰ ਗੋਪੀ ਵੀਰੇ ਨਾਲ ਗਿਆ। ਮੈਂ ਕਿਹਾ ਠੀਕ ਹੈ। ਫੋਨ ਚੱਕਿਆ, ਚੁੱਪ ਕਰਕੇ ਚਲੀ ਗਈ। ਵੀ ਮੈਂ ਕਿਹਾ ਮੈਂ ਤੈਨੂੰ ਤਾਂ ਥੋੜੀ ਬੁਲਾਇਆ ਵੀ ਫੋਨ ਲੈ ਚੱਕ।
ਆਹ ਤਾਂ ਬੁਲਾਇਆ ਸੀ।
ਜ਼ਿਆਦਾ ਨਾ ਬੋਲ।
ਖਾਣਾ ਪੀਣਾ ਕੀ ਆਣਾ?
ਰੀਤੇ ਨੇ ਵਾਈਟ, ਤੂੰ ਬਰਾਊਨ ਖਾਣੀ।
ਤੂੰ ਲੈ ਖਾ ਲਾ ਫਿਰ।
ਕਿਉਂ ਪੈ ਗਈਆਂ ਵੰਡੀਆਂ? ਬੜੀ ਸੰਧੂ ਐ, ਨੂੰ ਕਹਿ ਕੇ ਆਵਾਂ।
ਆ ਗਿਆ ਸੰਧੂ ਵੀਰਾ।
ਦੋਸਤੋ, ਸੰਧੂ ਆ, ਸੰਧੂ
ਗਾਇਸ ਸੰਧੂ ਨੂੰ ਬੁਲਾਉਣ ਜਾ ਰਿਹਾ, ਦੇਖ ਲਓ। ਤੇ ਗਾਇਸ ਮੈਂ ਨਵੀਆਂ ਚੱਪਲਾਂ ਲੈ ਕੇ ਆਇਆ।
ਦੇਖੋ ਗਾਇਸ, ਮੇਰਾ ਤੀਜਾ ਜੋੜਾ ਵਾ ਚੱਪਲਾਂ ਦਾ, ਤੀਜਾ।
ਸ਼ਾਮ ਨੂੰ
ਚਲ ਚਲ ਚਲ,
ਗਾਇਸ, ਤੁਸੀਂ ਸਾਰੇ ਜਣੇ ਨਾ ਕਮੈਂਟ ਕਰਿਆ ਕਰੋ, ਫਿਰ ਆਪਾਂ ਕਮੈਂਟਾਂ ਦਾ ਵਲੌਗ ਬਣਾਇਆ ਕਰਾਂਗੇ। ਵੈਸੇ ਅੱਜ ਮੇਰਾ ਇਰਾਦਾ ਸੀ ਆਪਾਂ ਸ਼ਾਮ ਨੂੰ ਆ ਕੇ ਨਾ ਕੋਈ ਗੇਮ ਖੇਡਾਂਗੇ।
ਹੁਣ ਖੇਡ ਲੈਂਦੇ ਆ।
ਲੱਭ ਗਿਆ, ਚਲੇ ਗਿਆ ਪਾਣੀ। ਅੰਮਾ ਕਰੋ ਆ ਦੋ ਕੈਪਸੂਲ ਲੈ ਲਈ ਤੂੰ ਤੇਜ਼ਾਬ ਦੇ, ਮਿੱਤਰਾਂ ਦੀ ਚੜਤ ਤੋਂ ਮੱਚੂ ਕਾਲ ਜਾ। ਦੋ ਕੈਪਸੂਲ ਲੈ ਲਈ ਤੂੰ ਤੇਜ਼ਾਬ ਦੇ, ਜੇ ਮਿੱਤਰਾਂ ਦੀ ਚੜਤ ਤੋਂ ਮੱਚੂ ਕਾਲ ਜਾ। ਦੋ ਕੈਪਸੂਲ ਲੈ ਲਈ ਤੂੰ ਤੇਜ਼ਾਬ ਦੇ, ਮਿੱਤਰਾਂ ਦੀ ਚੜਤ ਤੋਂ ਮੱਚੂ,
ਨਹੀਂ, ਇੱਕੋ ਹੀ ਲੈਣਾ ਬਹੁਤ ਆ। ਜੇ ਮੇਰਾ ਘੱਟ ਹੀ ਮੱਚੇ ਕਾਲ ਚੜਤ ਕਰੇ ਤਾਂ ਸਹੀ ਕੋਈ।
ਜੇ ਮਿੱਤਰਾਂ ਦੀ ਚੜਤ ਤੋਂ ਮੱਚੂ ਕਾਲ ਜਾ। ਦੋ ਕੈਪਸੂਲ ਲੈ ਲਈ ਤੂੰ ਤੇਜ਼ਾਬ ਦੇ, ਮਿੱਤਰਾਂ ਦੀ ਚੜਤ ਤੋਂ ਮੱਚੂ ਕਾਲ ਜਾ। ਦੋ ਕੈਪਸੂਲ ਲੈ ਲਈ ਤੂੰ ਤੇਜ਼ਾਬ ਦੇ, ਤੇਜ਼ਾਬ ਦੇ, ਤੇਜ਼ਾਬ ਦੇ, ਤੇਜ਼ਾਬ ਦੇ। ਇੱਧਰ ਖਾ, ਇੱਧਰ ਇੱਧਰ ਆ ਕਰਕੇ ਪੁੱਤ ਆ।
ਹਾਏ, ਮੇਰੇ ਗਲੇ 'ਚ ਕੁਛ ਹੋਈ ਜਾਂਦਾ। ਚੱਲ
ਗੰਦਾ ਆਇਆ ਤੂੰ, ਗੰਦਾ ਮਾ।
ਜਾ ਆਪ ਮੇਰਾ ਕੰਬਲ ਲਿਆ ਕੇ ਦੇ ਆਪਦਾ ਖਾਣਾ।
ਇਹ ਦਨ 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 ਦਨ।
ਖਾਣਾ ਕੀ ਆ? ਰੋਟੀ ਰੋਟੀ ਖਾਣ ਦਾ ਸਿਸਟਮ ਆ।
ਮੇਰੇ ਚੌਲ ਖਾਣ ਨੂੰ ਜੀ ਕਰਦਾ,
ਚੌਲ ਖੰਗ ਤਾਂ ਸਾਰੀਆਂ ਖਾਣੇ, ਚੌਲ ਖਾਣੇ ਭਈਏ ਨੇ।
ਚੌਲ ਖਾਣੇ ਮੈਂ ਮੈਂ ਗਾਇ ਸੁੱਟਦੇ ਨੇ।
ਨੇਪਾਲੀ ਆ ਪਾਲਾ ਨੇਪਾਲੀ ਨੇ ਨੇਪਾਲ ਦਾ ਨੇਪਾਲ
ਮੈਂ ਗਾਇਸ, ਤੁਸੀਂ ਟੈਨਸ਼ਨ ਨਾ ਲਓ, ਇੱਧਰ ਦੇਖ ਗਾਇਸ, ਮੈਂ ਤੈਨੂੰ ਫੜ ਲਿਆ।
ਗਾਇਸ, ਜਾ ਜਾ ਕੇ ਉਹ ਲੈ ਆ ਸਬਜੀ,
ਕੀ? ਰੋਟੀ
ਰੋਟੀ ਵੀ ਲਈ ਆ।
ਰੋਟਾ।
ਯਾਰ, ਕੋਈ ਕੁੱਕ ਰੱਖ ਲਓ,
ਗਾਇਸ, ਜਿਹੜਾ ਕੁੱਕ ਹੈਗਾ ਸਾਨੂੰ ਕਮੈਂਟ ਕਰਕੇ ਦੱਸੋ। ਹੁਣ ਪਹਿਲਾਂ ਮੈਂ ਕੰਮ ਕਰ ਆਵਾਂ ਫਿਰ।
ਅਸੀਂ ਕੁੱਕ ਰੱਖਣਾ ਸ਼ਾਮ ਦੀ ਰੋਟੀ ਲਈ। ਗਾਇਸ, ਕੋਈ ਹੈਗਾ ਤਾਂ ਦੱਸਿਓ।
ਚਾਬੀ ਕਿੱਥੇ ਗਈ?
ਠੰਡ 'ਚ ਤਾਂ ਉਹੀ ਨਹੀਂ ਰੋਟੀਆਂ ਪਕਾਉਣ ਦੀ।
ਕੱਲ ਉਹ ਤਾਂ ਵੀਰੋ ਤਾਂ ਆਪਣੇ ਐਕਟਿਵਾ ਤੇ ਗਿਆ ਸੀ, ਆਪਣੇ ਐਕਟਿਵਾ ਤੇ ਵੀ ਇੱਥੇ।
ਉਹ ਵੀ ਜੱਬੀ ਚ ਹੀ ਆਹ ਚੀਜ਼ ਰੱਖੀ ਰੱਖੀ ਮੈਂ।
ਬਸ ਹੋ ਗਿਆ ਕੰਮ।
ਨਹੀਂ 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 ਯਾਦ ਆ।
ਤੇਰੇ ਹੱਥ ਨਾਲ ਟਿੱਕੇ ਮਨਿੰਦਰ।
ਆ ਰਹੇ ਬਈ, ਦੇਖਿਆ ਮੈਨੂੰ ਚੇਤਾ ਵਾ।
ਮਨਿੰਦਰ, ਰੱਬ ਦਾ ਵਾਸਤਾ, ਚੀਜ਼ ਨਾ ਕਿਤੇ ਨਾ ਰੱਖ ਲਿਆ ਕਰਨਾ, ਮੈਂ ਤੇਰੇ ਸਿਰ 'ਚ ਮਾਰੂਗਾ ਚੱਕ ਕੇ।
ਚਾਬੀ ਹੋਰ ਪਰ ਕਰ ਦੂੰਗਾ।
ਦੇਖ ਲਓ, ਚਾਬੀ ਕਹਿੰਦਾ ਆਰ ਪਾਰ ਕਰ।
ਚਲੋ ਦੋਸਤੋ, ਮੈਂ ਰੋਟੀ ਲੈ ਕੇ ਆਉਣਾ, ਫਿਰ ਮਿਲਦੇ ਆ।
ਮਨਿੰਦਰ ਕਿੱਥੇ ਆ?
ਉਹ ਵਾਸ਼ਰੂਮ ਚ।
ਆ ਆਵਾਜ਼ਾਂ ਕੌਣ ਮਾਰਦਾ ਬਾਹਰ?
ਲਕਸ਼।
ਆ ਪਹਿਲਾਂ ਮੈਨੂੰ ਐ ਦੱਸੋ ਵੀ ਆਹ ਗੇਟਾਂ 'ਚ ਲਾਉਣ ਵਾਲੀ ਚੀਜ਼ ਹੈ, ਇਹਦੇ ਇਹਦੀ ਜਗ੍ਹਾ ਹੈ ਨਹੀਂ ਕੋਈ, ਇਹਦਾ ਟਿਕਾਣਾ ਹੈ ਨਹੀਂ ਗਾ। ਦੱਸੀ ਆ ਸਪੀਕਰ ਕਿਵੇਂ ਗੇਟ 'ਚ ਲਾਇਆ ਹੈ?
ਮੰਮਾ, ਮੈਂ ਨੀ ਲਾਏ ਗਏ, ਮੈਂ ਤਾਂ ਤੁਹਾਡੇ ਨਾਲ ਗਿਆ ਸੀ ਉਹਨਾਂ ਨੇ।
ਆਹ ਦੇਖੋ ਕੀ ਕਰੀ ਜਾਂਦਾ।
ਓਏ ਕੀ ਖਾਈ ਜਾਂਦਾ ਭੈਣ ਦਾ ਵੀਰਾ? ਇੱਕ ਮਿੰਟ ਆਇਆ ਭਰਾਵਾ।
ਆ ਜਾ, ਆ ਜਾ ਉਰੇ। ਵੈਸੇ ਤਾਂ ਤੇਰੇ ਗਾਲਾਂ ਵਾਲਾ ਮੂਡ ਸੀਗਾ, ਤੈਨੂੰ ਦੇਖ ਕੇ ਮੇਰਾ ਹਾਸਾ ਹੀ ਨਿਕਲ ਗਿਆ। ਉਰੇ ਆ ਇੱਧਰ ਵੇ ਮੁੰਡਿਆ। ਨਹੀਂ, ਤੂੰ ਮੈਨੂੰ ਐ ਦੱਸ ਆ ਕੇ ਪਹਿਲਾਂ, ਆ ਗੇਟ 'ਚ ਸਪੀਕਰ ਰੱਖਿਆ ਹੈ ਕਿਹੜੀ ਖੁਸ਼ੀ 'ਚ? ਆ ਸਪੀਕਰ ਦੀ ਜਗ੍ਹਾ ਇੱਥੇ ਆ?
ਹਾਂ, ਤੇਰੇ ਪਾਪੇ ਦਾ ਵਿਆਹ ਸੀ।
ਤੇਰੇ ਦਾ ਨਹੀਂ ਸੀਗਾ?
ਮੇਰੇ ਦਾ ਕਰ ਲੋ।
ਆਹ ਤੇਰੇ ਦਾ ਕਰ ਲੋ।
ਉਹ ਤੇਰੀ ਬੇਬੇ ਦੇ ਫੋਨ ਆਈ ਜਾਂਦੇ, ਕਿੱਥੇ ਉੱਜੜਿਆ ਸੀ?
ਭਰਾਵਾ, ਤੇਰੀ ਮੰਮੀ ਕਦੋਂ ਦੀ ਫੋਨ ਕਰੀ ਜਾਂਦੀ, ਇੱਧਰ ਆ।
ਸੰਧੂ ਵੀਰੇ।
ਆ ਫੋ ਚਾਬੀ ਲੈ ਕੇ ਜਾ ਰੀਤ। ਲੋਕ ਤਾਂ ਐ ਲਾਤੇ ਜਿਵੇਂ ਚੋਰ ਪੈਂਦੇ ਹੁੰਦੇ ਆ ਦਿਨੇ ਹੀ। ਟਾਈਮ ਨਾਲ ਹੀ ਲੋਕ ਲਾਤਾ ਏ। ਸੰਧੂ, ਨਹੀਂ, ਤੂੰ ਕਿੱਥੇ ਸੀਗਾ?
ਉਹ ਮੈਂ ਉਹ ਮਨਵੀਰ ਨਾਲ ਸੀ, ਮਾੜਾ ਜਿਹਾ ਕੰਮ ਸੀ ਕੋਈ।
ਤੇਰੀ ਮੰਮੀ ਨੇ ਤੈਨੂੰ ਸਾਡੇ ਕੋਲ ਭੇਜਿਆ, ਉਹਨਾਂ ਦਾ ਫੋਨ ਆਇਆ, ਕਹਿੰਦੇ ਸੰਧੂ ਕਿੱਥੇ ਆ? ਮੈਂ ਕਿਹਾ ਇੱਥੇ ਹੀ ਆ।
ਅੱਛਾ ਅੱਛਾ, ਫੇਰ ਠੀਕ ਆ।
ਇਹ ਬੇ ਠੀਕ ਆ, ਇੱਧਰ ਵਲੌਗ ਵੀ ਬਣੀ ਜਾਂਦਾ ਵਾ। ਮੈਂ ਮੰਮੀ ਨੂੰ ਦੱਸਤਾ ਸੀਗਾ ਵੀ ਇੱਥੇ ਆ, ਪਰ ਤੂੰ ਇੱਥੇ ਹੈ ਨਹੀਂ ਸੀ। ਕਿੱਥੇ ਸੀਗਾ? ਇਹ ਤਾਂ ਕਦੋਂ ਦੇ ਅੰਦਰ ਨੇ।
ਅੱਧਾ ਘੰਟਾ ਹੋ ਗਿਆ ਨੂੰ ਆਏ ਨੂੰ।
ਚਲੋ ਬੱਬਾ ਚੱਲਾ ਯਾਰ ਘਰੇ।
ਸਿੱਧਾ ਹੁਣ ਘਰੇ ਜਾਈ, ਰਾਹ 'ਚ ਨਹੀਂ ਖੜਨਾ।
ਉਹ ਰੁਕ ਜਾ, ਮੈਂ ਗੁੱਡਾ ਉਡਾ ਕੇ ਆਇਆ।
ਹੈਂ
ਗੁੱਡਾ ਐਸਾ ਨੇ ਗੁੱਡਾ, ਮੈਂ ਵੀ ਦੇਖਿਆ ਵਾ ਕਿਹੜਾ ਗੁੱਡਾ ਲਾਉਣ ਲੱਗੇ, ਮੈਂ ਵੀ ਡਰ ਗਿਆ ਵਾ।
ਮਨਿੰਦਰ, ਇੱਧਰ ਆ ਜਾ।
ਤਾਂ ਦੋਸਤੋ, ਇਹਨਾਂ ਨੂੰ ਛੱਡ ਕੇ ਮੈਂ ਚੱਲਾਂ ਵਾਂ ਕੋਠੇ ਚੱਲਾਂ, ਮਤਲਬ ਕਿ ਨਾਲ ਦੇ ਆਂਦੇ ਉਹ ਪਤੰਗ ਉਡਾ ਰਹੇ ਹਨੇਰੇ 'ਚ, ਮੈਂ ਦੇਖਣ ਚੱਲਾਂ। ਉਹਨਾਂ ਨੇ ਲਾਈਟਾਂ ਵਾਲਾ ਪਤੰਗ ਬਣਾਇਆ, ਦੇਖ ਕੇ ਆਨੇ ਲਾਈਟਾਂ ਵਾਲਾ ਪਤੰਗ ਕਿਦਾਂ। ਉਹ ਚਾਬੀ ਤਾਂ ਦੇ ਦਿਓ ਗਾਇਸ। ਚਲੋ ਦੋਸਤੋ, ਦੇਖ ਕੇ ਆਨੇ ਆ। ਓਏ ਗੁੱਡਾ ਥੱਲੇ ਨਾ ਲਾਈ, ਮੈਂ ਵੀ ਆ ਗਿਆ। ਦੁਬਾਰਾ ਚੜਾਓ ਫਿਰ। ਹੈ ਹਾਂ, ਦੇਖੋ ਰਾਤੀ ਗੁੱਡਾ ਉਡਾਇਆ ਪੌਂ।
ਭੈਣ ਵੱਡੀ ਗੱਲ ਹੈ।
ਅਸੀਂ ਖਾਦੀ ਵੀ ਤੂੰ
ਹਾਂ ਇਹਦੇ
ਐਸੇ ਮੂੰਗਫਲੀ ਖਾ ਰਹੇ ਠੰਡ ਛੱਡ ਕੇ, ਨਾਲੇ ਭੋਲਾ ਗੁੱਡਾ ਡਰੇ ਮੈਨੂੰ ਵੀ ਚੜਾਉਂਦੇ।
ਸਾਲਾ ਹੋਰ ਗਰਮੀ ਚ ਖਾਈਦੀ ਆ। ਮੈਂ ਮਨਾ ਕੀਤਾ ਕਿਹੜਾ
ਸਾਲਾ ਦੀਂਦਾ ਤਾਂ ਨਹੀਂ ਕਿੱਧਰ ਨੂੰ ਜਾਂਦਾ ਫੜ।
ਯਾਰ ਮਰਜੀ।
ਉਹ ਕੈਮਰੇ ਦੇ ਅੱਗੇ ਹੱਥ ਰੱਖ ਲੈ। ਤੇ ਦੋਸਤੋ, ਮੈਂ ਰਾਤੀ ਗੁੱਡਾ ਉਡਾ ਕੇ ਆ ਗਏ, ਪਰ ਮਜ਼ਾ ਮੁਜ਼ਾ ਨਹੀਂ ਆਇਆ ਗਾਇਸ। ਕੁਛ ਲੱਭਦਾ ਤਾਂ ਹੈ ਨਹੀਂ ਤੇ ਮੰਮੀ ਸਾਡੇ ਬੈਠੇ ਨੇ, ਰੀਲਾਂ ਦੇਖੀ ਜਾਂਦੇ, ਕੰਮ ਹੈ ਨਹੀਂ, ਹੈ ਨਹੀਂ ਕੋਈ ਕੰਮ ਤੱਕ।
ਰੀਤ ਕਿੱਥੇ ਆ?
ਅਰੇ ਤਾਂ ਨਾ ਕੋਈ ਕਰੀ ਨੰਨੀ ਕੋ ਬੈਠਾ ਬੁਲਾਨਾ ਵਾ।
ਲਿਆ ਉਹਨੂੰ ਬੁਲਾ ਕੇ।
ਤਾਂ ਦੋਸਤੋ, ਅਮਰ ਦਾ ਸ਼ਿਕਾਰ ਕੈਂਸਲ, ਸ਼ਿਕਾਰ ਬਣ ਗਏ ਹੁਣ ਪ੍ਰੀਤ ਦੀਦੀ।
ਹੂੰ
ਤਾਂ ਦੋਸਤੋ, ਤੁਸੀਂ ਅੱਗੇ ਵਲੋਗ ਨਾਲ ਬਣੇ ਰਹੋ ਵੀ ਪ੍ਰੈਂਕ ਕੀ ਹੁੰਦਾ ਵਾ,
ਬੜਾ ਵਧੀਆ ਘੈਂਟ ਪ੍ਰੈਂਕ ਹੋਣਾ ਵਾ ਗਾਇਸ,
ਬੜਾ ਘੈਂਟ ਪ੍ਰੈਂਕ ਹੋਣਾ ਵਾ ਦੋਸਤੋ।
ਬਸ ਵਲੌਗ ਨਾਲ ਬਣੇ ਰਹੋ।
ਤਾਂ ਦੋਸਤੋ, ਮੈਂ ਤੁਹਾਨੂੰ ਇੱਕ ਚੀਜ਼ ਦਿਖਾ ਕੇ ਆਉਣਾ ਵਾ ਉਦੋਂ ਤੱਕ। ਤਾਂ ਦੋਸਤੋ ਕਹਿੰਦੇ ਵੀ ਆਪਾਂ ਪ੍ਰੀਤ ਦੀਦੀ ਨਾਲ ਪ੍ਰੈਂਕ ਕਰਨਾ ਵਾ, ਫਿਰ ਆਪਾਂ ਤਾਂ ਕਰਨਾ, ਆਪਾਂ ਇਹਨਾਂ ਨਾਲ ਪ੍ਰੈਂਕ ਕਰ ਦੇਣਾ। ਕਿਵੇਂ ਦੋਸਤੋ, ਮੈਂ ਤੁਹਾਨੂੰ ਕੱਲ੍ਹ ਦੱਸਦਾ ਵਾਂ, ਠੀਕ ਆ? ਪ੍ਰੈਂਕ ਦੀਦੀ ਨਾਲ ਨਹੀਂ, ਪ੍ਰੈਂਕ ਇਹਨਾਂ ਨਾਲ ਹੋਊਗਾ। ਤਾਂ ਤੁਹਾਨੂੰ ਕੱਲ੍ਹ ਦੇ ਵਲੋਗ 'ਚ ਹੀ ਮਿਲਦੇ ਹੁਣ ਆਪਾਂ, ਕੰਟੀਨਿਊ ਕਰਦੇ ਫੇਰ ਹੀ ਮਿਲਾਂਗੇ, ਠੀਕ ਆ? ਤਾਂ ਦੋਸਤੋ, ਜਿਹੜੀ ਮੈਂ ਤੁਹਾਨੂੰ ਬਾਹਰ ਚੀਜ਼ ਦਿਖਾ ਕੇ ਆਇਆ ਨਾ, ਉਹ ਆਪਾਂ ਕੱਲ੍ਹ ਕਿਸੇ ਤੇ ਪ੍ਰੈਂਕ ਕਰ ਦੇਣਾ, ਉਹ ਵੀ ਇੱਕ ਚੀਜ਼ ਕਿਉਂ।
ਕੀ ਉਹ
ਇੱਕ ਹੋਰ ਇੱਕ ਇੱਕ ਹੀ ਕਰਨਾ ਵਾ।
ਹਾਂ ਹਾਂ, ਉਹ ਪੱਕਾ ਉਹ ਪ੍ਰੈਂਕ ਤਾਂ ਸਹੀ ਆ, ਤੁਸੀਂ ਪਹਿਲਾਂ ਕਰੋ।
ਕੀ ਉਹ ਪ੍ਰੈਂਕ ਕੀ ਜਿਹੜਾ ਤੂੰ ਦਿਖਾ ਕੇ ਆਇਆ?
ਚਲੋ ਗਾਇਸ, ਜੋ ਵੀ ਹੋਊਗਾ ਦੇਖਦੇ ਆ ਕਿਹਦੇ ਤੇ ਹੁੰਦਾ, ਕਿਹਦੇ ਤੇ ਕਰਨਾ।
ਹੂੰ
ਕਿਹਦੇ ਦਾ ਕਰਨਾ ਦੀਦੀ?
ਯਾਰ ਵਿਚਾਰੇ ਕਿਤੇ ਵਾਲੀ ਨਾ ਡਰ ਜੇ, ਕਿਤੇ ਰੋਣ ਹੀ ਨਾ ਲੱਗ ਜੇ।
ਕੁਛ ਨਹੀਂ ਹੁੰਦਾ, ਦੇਖੀ ਜਾਊਗੀ, ਕੱਲ ਕਰਾਂਗੇ।
ਤੇ ਫਿਰ ਤੂੰ ਆਹ ਵਲੌਗ ਅੱਜ ਕਿਉਂ ਬਣਾ ਰਿਹਾ? ਮੈਂ ਕੱਲ ਨੂੰ ਸ਼ਾਮ ਨੂੰ ਹੀ ਇਹ ਬਣਾਵਾਂਗੇ ਇਹਨੂੰ।
ਇਹ ਸਟਾਰਟ ਕੀਤਾ ਨਾ ਪ੍ਰੈਂਕ। ਮੇਰੀ ਮੰਮੀ ਦੋਸਤੋ ਇੱਥੇ ਬੈਠੀ ਹੈ।
ਹਾਏ ਮੰਨੇ ਨਾ ਯਾਰ,
ਕੀ ਘਬਰਾਹਟ ਹੋ ਰਹੀ ਹੈ? ਕਿੰਨੀ ਕੁ?
ਉਹ ਮੈਨੂੰ ਅਮਨ ਵਾਲਾ ਵਲੌਗ ਦੇਖ ਕੇ ਬਾਹਲੀ ਹੋਣ ਲੱਗ ਗਈ। ਉਹਦੀ ਮੰਮੀ ਨਾ ਬੰਦਲੀ ਬੈਠੀ ਗੱਡੀ 'ਚ, ਉਧਰੋਂ ਤਾਂ ਮੈਨੂੰ ਵੀ ਹੁਣ ਘਬਰਾਹਟ ਜਿਹੀ ਹੁੰਦੀ ਸੀ ਪਈ ਨੂੰ, ਉਹਨੂੰ ਦੇਖ ਦੇਖ ਮੈਨੂੰ ਹੋਰ ਹੋਈ ਜਾਵੇ।
ਹਾਂ, ਮੈਂ ਚੱਲਦਾ ਬੈਠੇ ਖੱਪ ਕਰ, ਪਰ ਸਕੂਲ ਵੀ ਜਾਣਾ ਸਵੇਰੇ, ਮੰਮੀ ਛੁੱਟੀ ਕਰ।
ਕਿਉਂ ਛੁੱਟੀ ਬਹੁਤ ਤੁਸੀਂ ਆਲੇ ਲਾਤੇ ਆ ਨਾ ਦਿਨ ਸਕੂਲੇ, ਇੱਕ ਦਿਹਾੜੀ ਸਕੂਲੇ ਨਹੀਂ ਗਏ।
ਤੀਹ ਰੁਪਏ ਦੇ ਦੇ ਸਵੇਰੇ, ਤੀਹ ਰੁਪਏ ਮੈਡਮ ਨੂੰ ਦੇਣੇ ਆ ਪ੍ਰਿੰਟਾਂ ਦੇ, ਫੋਟੋ ਸਟੇਟ ਆਣੀਆਂ।
ਕਿਉਂ, ਕਿਹੜੀ ਖੁਸ਼ੀ ਚ? ਕਾਦੇ ਕਾਦੀਆਂ ਫੋਟੋ ਸਟੇਟਾਂ ਕਰਾਈਆਂ?
ਪਤਾ ਨਹੀਂ, ਐਗਜ਼ਾਮੀਨੇਸ਼ਨ ਮਾਸਟਰ। ਹਾਏ, ਕੰਨਾਂ ਚੋਂ ਕਰ ਕੋਈ ਜਾਂਦੀ ਆ।
ਮੈਲ ਕੱਢ ਲਿਆ ਕਰ।
ਮੈਂ ਕੱਢ ਲਿਆ ਕਰ।
ਓਏ ਮੈਂ ਉਹਨੂੰ ਮੋ- ਦੂਜੇ ਨੂੰ, ਅਮਰ ਨੂੰ, ਉਹ ਪੜਦਾ ਪਾਟੇ ਵਾਲਾ ਉਹ ਭੇਜਿਆ ਸੀਗਾ ਇਲਾਜ।
ਹਾਂ ਹੂੰ ਹੂੰ
ਉਹ ਕਈ ਕੁਛ ਕਰਕੇ ਆ ਦੇਖ ਆਹ ਕਰਨਾ ਵਾ।
ਕਿੱਥੇ ਆ ਫਾਰਮ? ਆ ਦੇ ਫਾਰਮ।
ਉਹ ਕਹਿੰਦਾ ਸੀਗਾ ਮੈਨੂੰ ਪਤਾ ਨਹੀਂਗਾ, ਆਹ ਦੇ ਕਹਿੰਦਾ ਮੈਨੂੰ ਜੇ ਕੰਨ ਦਾ ਪਰਦਾ ਪਾਟ ਜੇ।
ਜਿਹੜਾ ਖਰਾਬ ਆ
ਉਹ ਜਿਹੜਾ ਹਾਂ ਹਾਂ
ਦੇਖ ਪਤਾ ਕਿਹੜੇ ਕਿਹੜੇ ਕਾਹਦੇ ਕਾਹਦੇ ਪੱਤੇ ਲੈਣੇ ਆ?
ਉਧਰ ਪੰਜ,
ਅੰਬ ਦੇ, ਜਾਮਣ ਦੇ ਤੇ ਪਿੱਪਲ ਦੇ।
ਪਿੱਪਲ ਦੇ ਦਸ ਦਸ।
ਦਸ ਦਸ ਪੱਤੇ ਲੈ ਕੇ ਉਹਨਾਂ ਨੂੰ ਉਬਾਲ ਕੇ ਜਦੋਂ ਸੌ ਐਮ ਐਲ ਪਾਣੀ ਰਹਿ ਗਿਆ, ਮਤਲਬ ਇੱਕ ਗਲਾਸ ਉਬਾਲਣਾ ਹੈ, ਇੱਕ ਗਲਾਸ ਨੀਅਰ ਅਬਾਊਟ ਕਿੰਨਾ ਵੀ ਕਿਹਾ, ਤੇ ਜਦੋਂ ਥੋੜਾ ਜਿਹਾ ਰਹਿ ਗਿਆ ਫਿਰ ਉਹਨੂੰ ਸਰੋਂ ਦੇ ਤੇਲ 'ਚ ਪਾ ਕੇ ਫਿਰ ਉਬਾਲ ਲੈਣਾ। ਫਿਰ ਜਦੋਂ ਸਰੋਂ ਦੇ ਤੇਲ 'ਚੋਂ ਸੁੱਕ ਗਿਆ, ਫਿਰ ਉਹਦੀਆਂ ਪੰਜ ਪੰਜ ਬੂੰਦਾਂ ਪਾਉਣੀਆਂ ਨੇ ਕੰਨਾਂ 'ਚ ਉਹਦਾ।
ਜਿਹੜਾ ਖਰਾਬ ਆ ਉਹ ਚ ਪੰਜ ਪਾਉਣੀਆਂ ਨੇ, ਜਿਹੜਾ ਸਹੀ ਆ ਉਹ ਚ ਦੋ।
ਹੁਣ ਅਮਰ ਤੈਨੂੰ ਸੁਣ ਗਿਆ, ਬਲੌਗ ਦੇਖ ਕੇ ਆਪਦਾ ਇਲਾਜ ਸ਼ੁਰੂ ਕਰ ਦੇ। ਹੁਣ ਤੇਰੇ ਕੰਨ 'ਚ ਰੂੰ ਨਹੀਂ ਪੈਣੀ ਚਾਹੀਦੀ।
ਤੈਨੂੰ ਤੈਨੂੰ ਹੀ ਕਿਹਾ, ਤੈਨੂੰ ਹੀ ਕਿਹਾ, ਤੈਨੂੰ ਹੀ ਕਿਹਾ।
ਹਾਂ, ਤੈਨੂੰ ਹੀ ਕਿਹਾ।
ਵੀਹ ਰੁਪਏ ਦੇ ਦੀ ਕੱਲ ਨੂੰ, ਵੀਹ ਰੁਪਏ ਇੱਧਰ, ਵੀਹ ਰੁਪਏ ਇੱਧਰ।
ਕਾਹਦੇ ਇਲਾਜ ਦੇ ਵੀਹ ਰੁਪਏ?
ਹਾਂ,
ਨਾ ਨਾ, ਦਸ ਹਜ਼ਾਰ ਰੁਪਇਆ ਦੇ ਕੇ ਜਾਈ ਮੈਂ ਤਾਂ।
ਦੋਸਤੋ, ਮੰਮੀ
ਸੌ ਰੁਪਿਆ
ਵੱਡੇ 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 ਡਾਕਟਰਾਂ ਕੋਲੇ ਇਲਾਜ ਨਹੀਂ ਹੋਣਾਗਾ, ਮੈਂ ਤੈਨੂੰ ਇਲਾਜ ਦੱਸਤਾ ਵਾ ਫ੍ਰੀ ਚ।
ਫ੍ਰੀ ਚ ਕੀ ਕਰਦੇ ਪਏ ਤਾਂ ਪੈਸੇ ਕਾਦੇ?
ਕੰਨ ਦਾ ਪਰਦਾ ਫਟਿਆ ਹੋਊ ਤਾਂ ਇਹੀ ਇਲਾਜ ਕਰਨਾ ਹੈ, ਠੀਕ ਹੈ?
ਅੰਮਾ, ਤੁਹਾਨੂੰ ਮੈਂ ਦੱਸਾਂ, ਆ ਪੱਤੇ ਪੁੱਤੇ ਤੋਂ ਉਹਦੀ ਆ ਗਲੂ ਲਿਆ ਵਾ, ਆਪਾਂ ਜੋੜਦੇ ਨੇ ਪਰਦੇ,
ਹਾਂ, ਆਹੋ, ਗਲੂ ਨਾਲ ਜੋੜ ਦੇ।
ਆਪਾਂ ਜੋੜਦੇ ਨੇ ਪਰਦੇ, ਪਰਦੇ ਜੋੜਦੇ ਆ
ਆਲੇ ਪਰਦੇ ਨਹੀਂ ਜੋੜ, ਕਹੀ ਜਾਂਦੇ ਉਹ ਪਰਦੇ ਜੋੜ ਦਿੰਦੇ।
ਆਪਾਂ। ਆਪਾਂ ਇਹਨੂੰ ਤਾਰ ਕੇ ਆਪਾਂ ਕੰਨ ਚ ਪਾ ਕੇ ਫੇਰ ਜੋੜ ਦਿੰਦੇ ਆਪਾਂ ਪਰਦੇ।
ਲੈ ਤੇਰੇ ਜੋੜਨ ਵਾਲੇ ਲੱਗਦੇ ਮੈਨੂੰ।
ਨਹੀਂ, ਮੇਰੇ ਤਾਂ ਬਿਲਕੁਲ ਸਾਫ਼ ਆ।
ਓਏ ਓਏ ਮੇਰਾ ਬੱਚਾ, ਓਏ ਮੇਰਾ ਬੱਚਾ, ਓਏ ਮੇਰਾ ਬੱਚਾ, ਮੇਰਾ ਚੂਚੂ ਚੂਚੂ, ਮੇਰਾ ਚੂਚੂ
ਅੰਮਾ, ਚੂ ਚੂ ਚੂਚਾ ਚੂ ਚੂ
ਚੂਚੂ, ਮੇਰਾ ਸੋਹਣਾ ਚੂਚੂ ਚੂਚੂ, ਤੈਨੂੰ ਪਤਾ ਲੱਗ ਗਿਆ ਨਾ
ਚੂ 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 ਚੂ
ਚੂਚੂ ਚਾ
ਦੇਖਦਾ ਵੇ ਚੂਚੂ।
ਗਈ। ਤੁਹਾਨੂੰ ਨਹੀਂ ਪਤਾ ਹੈ, ਚੂਚੂ ਬਲੌਗ ਦੇਖਦਾ ਵਾ।
ਹਾਂ,
ਤੁਸੀਂ ਤਾਂ ਤੁਸੀਂ ਨਹੀਂ ਜਾਣਦੇ ਚੂਚੂ ਨੂੰ।
ਯਾ ਯਾ
ਅਸੀਂ ਜਾਂਦੇ
ਚੂਚੂ ਤੇਰਾ ਨਾਂ ਕਿਸੇ ਨੂੰ ਹੋਰ ਨਹੀਂ ਪਤਾ ਲੱਗਣਾ ਚਾਹੀਦਾ।
ਮੇਰੇ ਪੈਰ ਠੰਡੇ ਪਏ ਨੇ ਯਾਰ, ਤੂੰ ਮੈਨੂੰ ਬਾਹਰ ਨਾ ਲੈ ਕੇ ਜਾਇਆ ਕਰ, ਮੇਰੇ ਪੈਰ ਠੰਡੇ ਹੋ ਜਾਂਦੇ ਨੇ।
ਲੱਗੀ ਸਮਝ? ਕਿਉਂ? ਤੈਨੂੰ ਮੈਂ ਮੈਂ ਤੈਨੂੰ ਮੈਂ ਤੈਨੂੰ ਬਾਹਰ ਲੈ ਕੇ ਗਈ ਸੀ? ਬਾਹਰ ਕੌਣ ਘੁੰਮ ਕੇ ਆਇਆ ਹੁਣ?
ਨਹੀਂ, ਡਾਕਟਰ ਕੌਣ ਲੈ ਕੇ ਗਿਆ? ਐਕਟਿਵਾ ਮੈਂ ਚਲਾਈ ਸੀ।
ਐਕਟਿਵਾ ਤੇ ਬੂਟ ਪਾ ਲੈਂਦੀ, ਤੇਰੇ ਕੋਲ ਹੈ ਨਹੀਂ ਕੁਛ? ਹਾਏ ਮੇਰੇ ਹੁਣ ਕੁਛ ਨਾ ਥੱਲੇ ਨੂੰ ਜਾ ਰਿਹਾ ਵਾ।
ਹਮ, ਤੇ
ਇੱਧਰ ਗਿੱਧਾ ਸੱਜਦਾ ਇਹਨੂੰ, ਮੇਰੇ ਜਾਨ ਔਖੀ ਹੋਈ ਪਈ ਆ।
ਮੰਮਾ, ਮੰਮਾ, ਤੁਸੀਂ ਬੋਲੀ ਪਾਓ, ਤੁਸੀਂ ਬੋਲੀ, ਤੁਸੀਂ ਬੋ ਆ ਤਾੜੀਆਂ ਨਹੀਂ, ਤੁਸੀਂ ਤਾੜੀਆਂ ਦਾ ਸੋਚੋ ਤੁਸੀਂ ਮੈਂ ਕਿਹੜੀ ਬੋਲੀ ਪਾ ਰਿਹਾ।
ਉਹਦਾ ਤੁਹਾਨੂੰ ਗੱਲ ਦਾ ਦੋਸਤੋ, ਇੱਕ ਮਿੰਟ ਰੁਕਿਓ। ਅੱਛਾ, ਬੋਲੀ ਪਾ ਲੈਂਦੇ ਪਹਿਲਾਂ ਗਾਇਸ। ਬੋਲੀ ਮੈਂ ਪਾ।
ਇੱਕ ਮਿੰਟ।
ਤੂੰ ਪਤਾ ਕਿਹੜੀ ਬੋਲੀ ਪਾਈ ਹੈ?
ਦੋਸਤੋ।
ਹਾਏ।
ਨਹੀਂ ਆ, ਤੁਸੀਂ ਤਾੜੀਆਂ ਸੁਣੋ। ਦੱਸੋ ਕਿਹੜੀ ਵਾਰੀ?
ਜਿਹੜੀ ਤੂੰ ਪਾਈ ਸੀ ਅਸੀਂ ਵੀ ਪਾਤੀ।
ਮੈਂ ਵੀ ਪਾਤੀ, ਨਾਲ ਹੀ ਪਾਤੀ ਮੈਂ ਤਾਂ।
ਯਾਰ ਪਾਗਲਾ, ਮੈਂ ਉਹ ਬੋਲੀ ਪੈਂਦਾ ਪੁੱਤ ਵੀਰ ਦਾ ਭਤੀਜਾ ਮੇਰਾ ਤਾਂ ਐਵੇਂ ਆਪਦੇ ਮਨ ਚ ਬਾ- ਮਨ ਚ ਮਨ ਚ ਬੋਲ, ਆਪਦੇ ਬੋਲੀ, ਮੂੰਹ ਨਹੀਂ ਬੋਲਣਾ, ਮਤਲਬ ਐ ਤਾੜੀਆਂ ਮਾਰ ਉਸ
ਤੇ ਵੀ
ਚੱਲ
ਹਿਸਾਬ
ਇਹ ਤਾਂ ਮੇਰਾ ਬੂਆ ਕਹਿ ਕੇ ਮੱਥਾ ਟੇਕਦਾ ਲੱਗਦੇ ਭੰਡ। ਤਾਂ ਦੋਸਤੋ, ਇੱਥੇ ਹੁਣ ਬੈਠੇ ਹੋਏ ਨੇ, ਮੰਮਾ ਕੀ ਕਰੀਏ, ਵੇਲੇ ਬੋਰ ਹੋ ਰਹੇ।
ਮੈਂ ਤਾਂ ਹੀ ਹੁੰਦੀ ਤਾਂ।
ਚਲ ਚਲੋ ਖੇਡੀਏ, ਜਿਹੜਾ ਹਾਰਾ ਚਮਟੀਆਂ। ਫਿਰ ਕੀ ਕਰੀਏ? ਗਾਣਾ ਸੁਣਾ ਦੇ, ਗਾਣਾ ਸੁਣਾ ਦੇ ਕੋਈ।
ਨਹੀਂ, ਮੈਂ ਨਹੀਂ।
ਚੱਲ ਮੈਂ ਸੁਣਾ ਤੈਨੂੰ ਮੰਮੀ।
ਹਾਂ, ਗਾ।
ਚਲੋ ਆਪਾਂ ਦੋਨੇ ਜਣੇ ਇਕੱਠੇ ਕਰਨੇ ਆ। ਚਲੋ ਲੈ ਰੋਈ ਨਾ।
ਹੋ ਤੂੰ ਤਾਂ ਰੋ ਵੀ ਸੀ, ਰੋ ਹੀ ਨਾ।
ਇਹ ਕਿਹੜਾ ਰੋਈ ਨਾ ਹੁੰਦਾ? ਗਾਣਾ।
ਸੁਰ ਹਾਸੇ ਵਾਲੇ ਲਾਤੇ ਆ। ਹਾਂ, ਕੀ ਹੁਣ ਗੇਰ ਅੜਨ ਲੱਗ ਗਏ ਤੇਰੇ?
ਨਹੀਂ, ਗਾਣਾ ਤਾਂ ਰੋਣ ਵਾਲਾ ਸੀ ਨਾ ਵੀ, ਕਹਿਣਾ ਤਾਂ ਸੀਗਾ ਰੋਈ ਨਾ, ਪਰ ਆਪੇ ਰੋਣ ਹੀ ਲੱਗ ਗਏ ਤਾਂ ਰੋਈ ਨਾ।
ਚਲੋ ਦੋਸਤੋ, ਇਹ ਤਾਂ ਖੱਪ ਕਰੀ ਜਾਂਦੇ ਨੇ ਹੁਣ ਤੁਹਾਨੂੰ।
ਮੈਂ ਕਿਹੜਾ ਮੈਂ ਗਾਣਾ
ਨਹੀਂ ਨਹੀਂ, ਰਹਿਣ ਦੇ, ਸਰਦਾ ਸਾਡਾ।
ਰਹਿੰਦੇ, ਅਸੀਂ ਨਹੀਂ ਸੁਣਨਾ।
ਨਹੀਂ, ਮੈਂ ਗਾਣਾ ਮੈਂ ਗਾ।
ਮੈਂ ਸੁਣਾਣਾ, ਮੈਂ ਸੁਣਾਣਾ, ਮੈਂ ਸੁਣਾ।
ਜੇ ਯਾਦ ਮੇਰੀ ਆਈ ਵੇ, ਖੁਸ਼ ਰਹੀ
ਇਹ ਇਹ ਕਿਹੜੀ ਨਹੀਂ, ਇਹ ਕਿਹੜਾ ਨਾਲੇ ਗਾਣਾ ਰੋਣ ਵਾਲਾ ਨਾਲੇ ਖੁਸ਼ ਰਹੀ।
ਸੈਡ Song ਹੱਸ ਹੱਸ ਗਾਵਾਂ ਮੇਰੀ ਮਰਜ਼ੀ। ਤਾਂ ਦੋਸਤੋ, ਮੰਮੀ ਕਹਿ ਰਹੇ ਵਲੌਗ ਐਂਡ ਕਰਦੇ, ਮੰਮੀ ਦੇ ਗਲ ਚੋਂ ਆਵਾਜ਼ ਨਹੀਂ ਆ ਰਹੀ। ਅੱਜ ਤੁਸੀਂ ਕਰੋਗੇ ਇੱਥੇ ਕੀ? ਚੱਲ ਕਰ ਕਰ।
ਚਲੋ ਯਾਰ ਭਈਏ, ਸਵੇਰੇ ਸਕੂਲੇ ਵੀ ਜਾਣਾ।
ਤੁਸੀਂ ਵੀ ਜਾਣਾ।
ਆਏ
ਤਾਂ ਚਲੋ ਦੋਸਤੋ, ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। Love you to like, comment, share ਕਰ ਦਿਓ।
ਕਰ ਦਿਓ ਗਾਇਸ।
ਉਰੇ ਆ ਮੇਰਾ ਬੱਚਾ, ਉਰੇ ਆ।
ਕੁੱਤਿਆ।
Bye bye.